ਕੌਣ ਹਾਂ ਮੈਂ? ਕੀ ਹੈ ਜੀਵਨ ਦੀ ਅਸਲੀ ਸੱਚਾਈ? ਕੌਣ ਹੈ ਰੱਬ? ਕਿੱਥੇ ਹੈ ਰੱਬ ਦਾ ਵਾਸ? ਕੀ ਹੈ ਅਸਲ ਖੁਸ਼ੀ? ਕੀ ਹੈ ਸੱਚਾ ਪ੍ਰੇਮ? ਕੀ ਤੁਹਾਨੂੰ ਇਹ ਚੀਜ਼ਾਂ ਆਪਣੇ ਵੱਲ ਆਕਰਸ਼ਿਤ ਕਰਦੀਆਂ ਨੇ? ਜੀ ਹਾਂ ਦੋਸਤੋ, ਇਹ ਸਾਡੇ ਸਾਰਿਆਂ ਦੇ ਜੀਵਨ ਦੀ ਆਸ ਹੈ। ਇਹ ਸਾਡੇ ਸਾਰਿਆਂ ਦੇ ਜੀਵਨ ਦੀ ਤਲਾਸ਼ ਹੈ। ਅਸੀਂ ਸਾਰੇ ਆਪਣੇ ਜੀਵਨ ਦੇ ਵਿੱਚ ਸੱਚਾ ਪਿਆਰ, ਸੱਚਾ ਆਨੰਦ, ਸੱਚਾ ਪ੍ਰਕਾਸ਼ ਢੂੰਡ ਰਹੇ ਹਾਂ। ਪਰ ਉਹ ਪ੍ਰਕਾਸ਼ ਕਿੱਥੇ ਹੈ? ਉਹ ਪ੍ਰਕਾਸ਼ ਸਾਡੇ ਹੀ ਅੰਦਰ ਹੈ। ਔਰ ਉਸ ਨੂੰ ਅਨੁਭਵ ਕਿਵੇਂ ਕੀਤਾ ਜਾ ਸਕਦਾ ਹੈ? ਉਸ ਨੂੰ ਮਹਿਸੂਸ ਧਿਆਨ ਦੇ ਰਾਹੀਂ ਕੀਤਾ ਜਾ ਸਕਦਾ ਹੈ। ਉਹ ਧਿਆਨ ਦਾ ਮਾਰਗ ਜਿਹੜਾ ਹਰ ਰਿਲੀਜਨ ਸਾਨੂੰ ਦੱਸਦਾ ਹੈ। ਧਿਆਨ ਮਤਲਬ ਆਪਣੇ ਅੰਦਰ ਦੇ ਰੱਬ ਨਾਲ ਇੱਕ ਹੋ ਜਾਣਾ। ਧਿਆਨ ਕਿਵੇਂ ਕਰਨਾ ਹੈ? ਧਿਆਨ ਕਰਨਾ ਬਹੁਤ ਆਸਾਨ ਹੈ। ਧਿਆਨ ਕਰਨਾ ਮਤਲਬ ਨਿਰਵਿਚਾਰ ਹੋ ਜਾਣਾ। ਜਦ ਸਾਡੇ ਵਿਚਾਰਾਂ ਦਾ ਆਣਾ ਜਾਣਾ ਖਤਮ ਹੋ ਜਾਏ, ਉਹ ਸਥਿਤੀ ਹੈ ਜਦ ਰੱਬ ਨਾਲ ਆਪਾਂ ਇੱਕ ਹੋ ਜਾਂਦੇ ਹਾਂ। ਪ੍ਰਾਰਥਨਾ, ਭਗਤੀ, ਨਾਮ ਸਿਮਰਨ, ਕੀਰਤਨ ਦਾ ਮਤਲਬ ਹੈ ਪਰਮਾਤਮਾ ਅੱਗੇ ਅਰਦਾਸ ਕਰਨੀ। ਧਿਆਨ ਦਾ ਮਤਲਬ ਹੈ ਪਰਮਾਤਮਾ ਨਾਲ ਗੱਲਾਂ ਕਰਨੀਆਂ, ਪਰਮਾਤਮਾ ਤੋਂ ਆਪਣੇ ਕੁਐਸਚਨਸ ਦੇ ਆਨਸਰਸ ਲੈਣੇ ਤੇ ਆਪਣੇ ਜੀਵਨ ਨੂੰ ਸਾਰਥਕ ਕਰਨਾ। ਇਸੀ ਲਈ ਅਸੀਂ ਤੁਹਾਡੇ ਸਾਰਿਆਂ ਨਾਲ ਲੈ ਕੇ ਆਏ ਹਾਂ ਇਹ ਧਿਆਨ ਭਰਿਆ ਇੱਕ ਨਵਾਂ YouTube channel, ਜਿਸ ਦਾ ਨਾਮ ਹੈ PMC Punjabi. ਇਹ ਮੇਰੇ ਸਾਰੇ ਫਰੈਂਡਸ ਤੇ ਮੇਰੇ ਸਾਰੇ ਨੀਅਰ ਐਂਡ ਡੀਅਰ ਵਨਸ ਲਈ ਹੈ, ਜਿਹੜੇ ਇੱਥੇ ਪੰਜਾਬ 'ਚ ਰਹਿੰਦੇ ਨੇ ਤੇ ਜਿਹੜੇ ਪੰਜਾਬ ਤੋਂ ਪਾਰ ਦੂਜੇ ਦੇਸ਼ ਵਿਦੇਸ਼ 'ਚ ਜਾਈ ਇਸ ਵੇਲੇ ਬੈਠੇ ਨੇ। ਉਹ ਦੋਸਤ ਮਿੱਤਰ ਜੋ ਆਪਣੇ ਇਸ ਵੇਲੇ ਸੰਘਰਸ਼ ਦੇ ਰਸਤੇ ਆਪਣੇ ਜੀਵਨ ਦੇ ਮਕਸਦ ਢੂੰਡ ਰਹੇ ਨੇ, ਤੇ ਮੇਰੇ ਉਹ ਦੋਸਤ ਮਿੱਤਰ ਜਿਹੜੇ ਪੰਜਾਬ 'ਚ ਬਹਿ ਕੇ ਆਪਣੇ ਜੀਵਨ ਨੂੰ ਸਾਕਾਰ ਕਰਨਾ ਚਾਹੁੰਦੇ ਨੇ। ਇਹ ਸਾਰਿਆਂ ਦਾ ਇੱਕੋ ਹੀ ਹੱਲ ਹੈ, ਆਪਣੇ ਆਪ ਨੂੰ ਧਿਆਨ ਵਿੱਚ ਲੈ ਆਓ, ਆਪਣਾ ਜੀਵਨ ਧਿਆਨਮਈ ਬਣਾ ਲਓ। ਇਹ ਧਿਆਨ ਬਾਰੇ ਆਪਾਂ ਹੋਰ ਗੱਠਾਂ ਸੁਲਝਾਵਾਂਗੇ ਆਪਣੇ ਉਨ ਆਤਮ ਗਿਆਨੀਆਂ ਨੂੰ ਮਿਲ ਕੇ, ਜਿਹੜੇ ਕੋਈ ਬਹੁਤ ਵੱਡੇ ਪਪੂਲਰ ਫੇਮਸ ਪਰਸਨੈਲਿਟੀਜ਼ ਨਹੀਂ ਹੈ, ਪਰੰਤੂ ਉਹ ਆਤਮ ਗਿਆਨੀ ਜਿਹੜੇ ਨਾਰਮਲ ਗ੍ਰਸਤ ਜੀਵਨ 'ਚ ਜੀਂਦੇ ਹੋਏ, ਆਪਣੇ ਪਰਿਵਾਰ ਨੂੰ ਚਲਾਉਂਦੇ ਹੋਏ, ਜਿਹੜੇ ਧਿਆਨ ਨੂੰ ਆਪਣੇ ਜੀਵਨ 'ਚ ਲਿਆਏ ਹਨ। ਉਹਨਾਂ ਰਾਹੀਂ ਆਪਾਂ ਜਾਣਾਂਗੇ ਕਿ ਧਿਆਨ ਕਰਨ ਨਾਲ ਉਹਨਾਂ ਦੇ ਜੀਵਨ 'ਚ ਕੀ ਬਦਲਾਵ ਆਇਆ ਹੈ ਤੇ ਇਸ ਬਦਲਾਵ ਤੋਂ ਉਹਨਾਂ ਨੇ ਆਪਣੇ ਜੀਵਨ ਨੂੰ ਕਿਵੇਂ ਪ੍ਰਕਾਸ਼ਮਈ ਤੇ ਪਰਮ ਆਨੰਦੀ ਬਣਾਇਆ ਹੈ। ਆਓ ਦੋਸਤੋ, ਅੱਜ ਦਾ ਆਪਾਂ ਇਹ ਸ਼੍ਰਿੰਖਲਾ, ਐਪੀਸੋਡ ਸੀਰੀਜ਼ ਸ਼ੁਰੂ ਕਰਦੇ ਹਾਂ। Thank you.
ਡੈਥ, ਮੌਤ, ਆਹ ਸ਼ਬਦ ਹੈ ਜਿਸ ਤੋਂ ਇਨਸਾਨ ਅਕਸਰ ਡਰ ਜਾਂਦਾ ਹੈ, ਪਰ ਇਹ ਤੁਹਾਡੇ ਜੀਵਨ 'ਚ ਇੱਕ ਰਹੱਸ ਬਣ ਕੇ ਆਏ ਜਿਹਨੂੰ ਤੁਸੀਂ ਤਲਾਸ਼ਿਆ ਧਿਆਨ ਦੇ ਮਾਧਿਅਮ ਤੋਂ। ਪਲੀਜ਼ ਤੁਸੀਂ ਇਸ ਬਾਰੇ ਕੁਝ ਸਾਂਝਾ ਕਰੋ।
ਅੱਜ ਤੋਂ ਲਗਭਗ ਲਗਭਗ 2 ਸਾਲ ਪਹਿਲਾਂ ਮੈਨੂੰ ਇੱਕੋਦਮ ਇੱਕ ਖਿਆਲ ਆਇਆ ਕਿ ਮੰਨਤ, ਹੁਣ ਤਾਂ ਤੂੰ ਜੀ ਰਿਹਾ, ਪਰ ਜੇ ਮਰ ਗਿਆ ਉਸ ਤੋਂ ਬਾਅਦ ਕੀ?
ਡੈਥ, ਮੌਤ, ਇਹ ਕੁਝ ਐਸੇ ਸ਼ਬਦ ਨੇ ਜਿਨ੍ਹਾਂ ਤੋਂ ਅਕਸਰ ਇਨਸਾਨ ਡਰ ਜਾਂਦਾ ਹੈ, ਪਰ ਤੁਹਾਡੇ ਜੀਵਨ 'ਚ ਇਹ ਇੱਕ ਰਹੱਸ ਬਣ ਕੇ ਆਏ ਜਿਹਦੇ ਜਵਾਬ ਨਿਕਲਣ ਢੂੰਡਣ ਲਈ ਤੁਸੀਂ ਇੱਕ ਰਸਤੇ ਤੇ ਨਿਕਲ ਪਏ। ਤੇ ਸਵਾਗਤ ਹੈ ਤੁਹਾਡਾ ਮੰਨਤ ਅੱਜ ਦੇ ਇਸ ਐਪੀਸੋਡ ਦੇ ਵਿੱਚ। ਤੁਸੀਂ ਪਲੀਜ਼ ਆਪਣਾ ਅਨੁਭਵ ਸਾਡੇ ਸਾਰਿਆਂ ਨਾਲ ਸਾਂਝਾ ਕਰੋ।
ਸੋ ਅੱਜ ਤੋਂ ਲਗਭਗ 2 ਸਾਲ ਪਹਿਲਾਂ ਮੈਨੂੰ ਖਿਆਲ ਆਇਆ ਕਿ ਮੰਨਤ, ਹੁਣ ਤਾਂ ਤੂੰ ਜੀ ਰਿਹਾ, ਪਰ ਮਰਨ ਤੋਂ ਬਾਅਦ ਕੀ ਹੋਊਗਾ ਤੇਰਾ? ਸੋ ਉਹ ਖਿਆਲ ਮੈਨੂੰ ਆਂਦਾ ਹੀ ਜਾ ਰਿਹਾ ਸੀਗਾ, ਉਹ ਰੁਕ ਨਹੀਂ ਰਿਹਾ ਸੀਗਾ। ਤੇ ਮੇਰਾ ਲਾਈਫ ਸਟਾਈਲ ਇੱਕਦਮ ਹਿਲ ਹਿੱਲ ਗਿਆ ਸੀਗਾ ਕਿ ਮੈਂ ਸਿਰਫ ਉਹਦਾ ਜਿਹੜਾ ਆਨਸਰ ਸੀਗਾ ਉਹੀ ਲੱਭਣ ਲਈ ਮੈਨੂੰ ਇੱਕ ਤਰ੍ਹਾਂ ਨਾ ਅੰਦਰੋਂ ਕਾਹਲ ਸੀ ਕਿ ਮੈਨੂੰ ਪਤਾ ਲੱਗੇ ਇਸ ਤੋਂ ਬਾਅਦ ਕੀ ਹੋਊਗਾ। ਤੋ ਫਿਰ ਉਸ ਤੋਂ ਬਾਅਦ ਮੈਂ ਆਪਣੇ ਦੋਸਤ ਨਾਲ ਇੱਕ ਦਿਨ ਸ਼ਾਮ ਨੂੰ ਵਾਕ ਤੇ ਨਿਕਲ ਗਿਆ ਸੀ, ਸੈਰ ਤੇ ਗਏ ਤੇ ਉੱਥੇ ਸਡਨਲੀ ਮੈਨੂੰ ਇੱਦਾਂ ਲੱਗਿਆ ਕਿ ਮੇਰਾ ਜਿਹੜਾ ਪ੍ਰੈਜ਼ੈਂਸ ਆ ਉਹ ਫਿਜ਼ੀਕਲ ਵਰਲਡ ਤੋਂ ਖਤਮ ਹੋ ਗਿਆ ਵਾ, ਕਿ ਮੈਂ ਸਿਰਫ ਇੱਕ ਸੋਲ ਹਾਂ, ਮੈਂ ਇੱਕ ਰੂਹ ਹਾਂ। ਤੇ ਫਿਰ ਉਦੋਂ ਮੈਨੂੰ ਮੇਰੇ ਮਾਈਂਡ 'ਚ ਇੱਕ ਛਵੀ ਬਣੀ, ਇੱਕ ਤਸਵੀਰ ਬਣੀ ਜਿਹਦੇ ਵਿੱਚ ਮੈਡੀਟੇਸ਼ਨ ਮੈਂ ਕਰ ਰਿਹਾ ਸੀਗਾ। ਸ਼ਾਇਦ ਉਹ ਮੈਂ ਹੀ ਸੀ, ਪਤਾ ਨਹੀਂ ਕੌਣ ਸੀ ਉਹ, ਇੱਕ ਓਲਡ ਮੌਂਕ ਕਹਿ ਸਕਦੇ ਹਾਂ ਆਪਾਂ। ਉਹ ਮੇਰੇ ਮੇਰੇ ਮੈਨੂੰ ਉਹਨਾਂ ਦੀ ਛਵੀ ਮੇਰੇ ਚਿਹਰੇ ਦੇ ਸਾਹਮਣੇ ਆਈ। ਤੋ ਫਿਰ ਉਸ ਤੋਂ ਬਾਅਦ ਮੈਨੂੰ ਇੱਦਾਂ ਲੱਗਿਆ ਕਿ ਮੈਡੀਟੇਸ਼ਨ ਹੀ ਆ ਜੋ ਮੈਨੂੰ ਇਹਦਾ ਆਨਸਰ ਦੇ ਸਕਦੀ ਹੈ। ਤੇ ਫਿਰ ਉਸ ਤੋਂ ਬਾਅਦ ਮੈਂ ਮੈਡੀਟੇਸ਼ਨ ਲੱਭਣੀ ਸ਼ੁਰੂ ਕੀਤੀ ਇੰਟਰਨੈਟ ਤੇ ਕਿ ਮੈਡੀਟੇਸ਼ਨ ਕੀ ਆ, ਧਿਆਨ ਕੀ ਆ। ਉਸ ਤੋਂ ਬਾਅਦ ਮੈਨੂੰ ਉੱਥੋਂ ਹੌਲੀ ਹੌਲੀ ਪਤਾ ਲੱਗਿਆ। ਫਿਰ ਜਿਵੇਂ ਆਪਣੇ ਲੁਧਿਆਣੇ ਦੇ ਵਿੱਚ ਪਿਰਾਮਿਡ ਸੀਗਾ, ਫਿਰ ਉੱਥੇ ਮੈਂ ਜਾਣਾ ਸ਼ੁਰੂ ਕੀਤਾ। ਉੱਥੇ ਫਿਰ ਮੈਨੂੰ ਜਦੋਂ ਮੈਂ ਧਿਆਨ ਸ਼ੁਰੂ ਕੀਤਾ, ਆਨਾਪਾਨਾਸਤੀ ਧਿਆਨ, ਆਪਣੇ ਸਾਹ ਨਾਲ ਮੈਂ ਸਾਹ ਜਦੋਂ ਲਾਏ, ਉਹ ਪਹਿਲੇ ਦਿਨ ਹੀ ਮੈਨੂੰ ਅਹਿਸਾਸ ਹੋ ਗਿਆ ਸੀਗਾ ਕਿ ਮੰਨਤ, ਤੂੰ ਇੱਥੇ ਪਹਿਲਾਂ ਹੀ, ਇਹ ਤੇਰਾ ਪਹਿਲਾ ਜੀਵਨ ਨਹੀਂ ਹੈਗਾ, ਤੂੰ ਇਸ ਤੋਂ ਪਹਿਲਾਂ ਵੀ ਇਸ ਦੁਨੀਆ ਤੇ ਆਇਆ ਹੋਇਆ ਵਾ। ਤੇ ਉਸ ਤੋਂ ਬਾਅਦ ਫਿਰ ਮੈਨੂੰ ਉਸ ਦਿਨ ਇੰਨਾ ਮੈਂ ਖੁਸ਼ ਹੋਇਆ ਕਿ ਮੈਨੂੰ ਇੱਦਾਂ ਲੱਗ ਰਿਹਾ ਕਿ ਜਦੋਂ ਮੈਂ ਮਰ ਵੀ ਜਾਊਂਗਾ ਨਾ, ਮੈਂ ਤਾਂ ਵੀ ਇੱਦਾਂ ਹੀ ਇੱਥੇ ਹੀ ਰਹੂੰਗਾ, ਇੱਦਾਂ ਹੀ ਖੁਸ਼ ਰਹੂੰਗਾ। ਬਸ ਇਹੀ ਸੀ।
ਵਾਓ! ਤੇ ਮੰਨਤ, ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਧਿਆਨ ਦਾ ਚੁਣਾਵ ਕੀਤਾ ਆਪਣੇ ਜੀਵਨ 'ਚ।
ਹਾਂਜੀ।
ਤੇ ਤੁਹਾਡਾ ਜੀਵਨ ਇਸ ਵਾਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਹਿਲੇ ਵੀ ਇਸ ਧਰਤੀ ਤੇ ਆਏ, ਆਪਣੇ ਆਪ ਨੂੰ ਅਨੁਭਵ ਕਰਿਆ ਕਿ ਪਾਸਟ ਲਾਈਫ 'ਚ ਤੁਸੀਂ ਆਪਣੀ ਇੱਕ ਇਮੇਜ ਦੇਖੀ, ਉਹ ਤੁਹਾਡੀ ਸੀ ਜਾਂ ਕਿਸੇ ਹੋਰ ਦੀ ਸੀ, ਬਟ ਇੱਕ ਮੰਕ ਸੀਗੇ ਜਿਨ੍ਹਾਂ ਨੂੰ ਤੁਸੀਂ ਧਿਆਨ ਦੀ ਅਵਸਥਾ 'ਚ ਦੇਖਿਆ, ਤੁਸੀਂ ਧਿਆਨ ਵੱਲ ਨਿਕਲ ਗਏ।
ਹਾਂਜੀ।
ਤੁਸੀਂ ਇਸ ਜੀਵਨ ਦੇ ਵਿੱਚ ਤੁਹਾਡਾ ਮਾਨਸਿਕ ਸਥਿਤੀ ਕੀ ਰਹੀ ਕਿ ਤੁਸੀਂ ਧਿਆਨ ਵੱਲ ਹਮੇਸ਼ਾ ਕਿਵੇਂ ਅੱਗੇ ਵੱਧਦੇ ਗਏ? ਤੁਸੀਂ ਕੀ ਧਰਮ ਨੂੰ ਕਰਦੇ ਸੀ, ਆਪਣੇ ਜੀਵਨ 'ਚ ਉਤਾਰਦੇ ਸੀ?
ਠੀਕ।
ਜਾਂ ਕਿਵੇਂ ਰੱਬ ਵੱਲ ਨਾਮ ਲੈਂਦੇ ਸੀ, ਨਾਮ ਜਪ, ਕਿਵੇਂ ਰਿਹਾ ਤੁਹਾਡਾ ਜੀਵਨ?
ਹੁਣ ਮੈਂ ਜਿਵੇਂ ਸ਼ੁਰੂ ਤੋਂ ਪੰਡਿਤ ਫੈਮਿਲੀ ਤੋਂ ਬਿਲੋਂਗ ਕਰਦਾ ਵਾਂ ਤੇ ਉੱਥੇ ਸ਼ਿਵ ਜੀ ਨੂੰ ਬਹੁਤ ਮੰਨਦੇ ਹਾਂ ਆਪਾਂ। ਤੇ ਉਹ ਸ਼ਿਵ ਜੀ ਆਪਾਂ ਹੁਣ ਦੇਖਦੇ ਹਾਂ, ਉਹਨਾਂ ਜਿਹੜਾ ਆਈਡਲ ਹੁੰਦਾ, ਹਮੇਸ਼ਾ ਮੈਡੀਟੇਸ਼ਨ 'ਚ ਬੈਠੇ ਹੁੰਦੇ ਆ ਇੱਦਾਂ, ਠੀਕ ਹੈ। ਤੇ ਉਹ ਮੈਡੀਟੇਸ਼ਨ, ਜੋ ਉਹ ਮੈਡੀਟੇਸ਼ਨ ਕਰਦੇ ਪਏ ਨੇ, ਤੇ ਆਪਾਂ ਨੂੰ ਕਿਉਂ ਨਹੀਂ ਕਰਨੀ ਚਾਹੀਦੀ? ਇਸ ਕਰਕੇ ਜੋ ਉਹਨਾਂ ਕੋਲ ਇੰਨੀਆਂ ਪਾਵਰਸ ਨੇ, ਐਨਰਜੀਜ਼ ਨੇ, ਤੇ ਆਪਾਂ ਨੂੰ ਵੀ ਉਹ ਕਰਨੀ ਚਾਹੀਦੀ ਹੈ ਮੈਡੀਟੇਸ਼ਨ। ਉੱਥੋਂ ਦੀ ਮੈਨੂੰ ਫਿਰ ਹੋਰ ਹੈ ਕਿ ਜੇ ਆਪਣੇ ਭਗਵਾਨ ਕਰਦੇ ਪਏ ਤਾਂ ਆਪਾਂ ਨੂੰ ਵੀ ਕਿਉਂ ਨਹੀਂ ਕਰਨੀ ਚਾਹੀਦੀ? ਤੇ ਜਦੋਂ ਦਾ ਮੈਂ ਮੈਡੀਟੇਸ਼ਨ ਮਤਲਬ ਕਰਨੀ ਸ਼ੁਰੂ ਕੀਤੀ, ਤਾਂ ਫਿਰ ਮੈਨੂੰ ਇੱਦਾਂ ਲੱਗ ਰਿਹਾ ਕਿ ਪਹਿਲਾਂ ਸ਼ਿਵ ਜੀ ਨੂੰ ਮੈਂ ਕੋਈ ਅਲੱਗ ਮੰਨਦਾ ਸੀ ਭਗਵਾਨ, ਪਰ ਹੌਲੀ ਹੌਲੀ ਉਹ ਜਿਹੜਾ ਡਿਫਰੈਂਸ ਆ ਉਹ ਘੱਟ ਰਿਹਾ ਵਾ ਤੇ ਹੌਲੀ ਹੌਲੀ ਵਨਨੈਸ ਦੇ ਵਿੱਚ ਮੈਂ ਉਹਨਾਂ ਨੂੰ ਪ੍ਰਾਪਤ ਕਰ ਰਿਹਾ ਆਪਣੇ ਅੰਦਰ ਤੋਂ। ਇਹ ਮੇਰੇ ਲਈ ਬਹੁਤ ਵੱਡੀ ਪ੍ਰਾਪਤੀ ਆ।
ਇਹ ਤਦ ਤੋਂ ਹੋਣਾ ਸ਼ੁਰੂ ਹੋਇਆ ਜਦ ਤੋਂ ਤੁਸੀਂ ਧਿਆਨ ਨੂੰ ਆਪਣੇ ਜੀਵਨ 'ਚ ਅਪਣਾਇਆ?
ਹਾਂਜੀ, ਬਿਲਕੁਲ। ਪਹਿਲਾਂ ਇੱਕ ਕੁਐਸਚਨ ਸੀਗਾ ਕਿ ਧਿਆਨ ਤਾਂ ਹੈ, ਪਰ ਕਿ ਉਹਦਾ ਆਨਸਰ ਕੀ ਆ? ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ, ਧਿਆਨ ਕਰਨ ਤੋਂ ਬਾਅਦ ਹੀ ਮੈਨੂੰ ਪਤਾ ਲੱਗਿਆ। ਪਹਿਲਾਂ ਸਿਰਫ ਇੱਕ ਕੁਐਸਚਨ ਸੀਗਾ, ਧਿਆਨ ਕਰਨ ਤੋਂ ਬਾਅਦ ਆਪਣੇ ਆਪ ਆਨਸਰ ਉਹ ਆ ਗਿਆ।
ਵਾਓ! ਤੇ ਜਿਹੜੀ ਤੁਸੀਂ ਗੱਲ ਕੀਤੀ ਸ਼ਿਵ ਜੀ ਦੀ, ਫੋਟੋ ਵਿੱਚ ਧਿਆਨ 'ਚ ਬੈਠੇ ਅਸੀਂ ਸਾਰੇ ਵੇਖਦੇ ਹਾਂ।
ਹਾਂਜੀ।
ਅਸੀਂ ਸਾਰੇ, ਪੂਰੀ ਮਾਨਵਤਾ, ਪੂਰੇ ਇੰਡੀਅਨਸ, ਬਾਹਰ ਦੇ ਦੇਸ਼ਾਂ ਦੇ ਲੋਕ ਵੀ ਜਦ ਸ਼ਿਵ ਜੀ ਨੂੰ ਧਿਆਨ ਦੀ ਅਵਸਥਾ 'ਚ ਦੇਖਦੇ ਨੇ ਤੇ ਹਰ ਇੱਕ ਦੇ ਮਨ 'ਚ ਇਹ ਕੁਐਸਚਨ ਨਹੀਂ ਉੱਠਦਾ, ਬਟ ਵਾਕਈ ਤੁਹਾਡੇ ਵਰਗੇ ਅਜਿਹੇ ਐਸੇ ਲੋਕ ਨੇ ਜਿਨ੍ਹਾਂ ਦੇ ਮਨ 'ਚ ਇਹ ਕੁਐਸਚਨ ਉੱਠਦਾ ਹੈ ਕਿ ਇਹ ਧਿਆਨ ਦੀ ਅਵਸਥਾ 'ਚ ਬੈਠੇ ਆ ਤੇ ਆਪਾਂ ਵੀ ਧਿਆਨ ਕਰੀਏ, ਜੇਕਰ ਇਹ ਕਰ ਰਹੇ ਨੇ ਤੇ ਆਪਾਂ ਵੀ ਇਹ ਜੀਵਨ 'ਚ ਉਤਾਰੀਏ।
ਬਿਲਕੁਲ।
ਤੇ ਇਹਦਾ ਇਨਫਲੂਐਂਸ ਜਦ ਤੁਹਾਡੀ ਲਾਈਫ 'ਚ ਹੋਇਆ, ਤੁਸੀਂ ਸ਼ਿਵ ਸਤੁਤੀ ਕੀਤੀ, ਸ਼ਿਵ ਜੀ ਦੀ ਆਰਾਧਨਾ ਕੀਤੀ?
ਸ਼ਿਵ ਜੀ ਦੀ ਆਰਾਧਨਾ ਵੀ ਕੀਤੀ ਤੇ ਨਾਲ ਨਾਲ ਆਪਣਾ ਸਾਹਾਂ ਤੇ ਵੀ ਧਿਆਨ ਦਿੱਤਾ। ਸ਼ਿਵ ਜੀ ਦੀ ਆਰਾਧਨਾ ਤਾਂ ਮੈਂ ਮੈਡੀਟੇਸ਼ਨ ਤੋਂ ਪਹਿਲਾਂ ਵੀ, ਜਿਵੇਂ ਆਪਾਂ ਇੱਦਾਂ ਹੀ, ਜਿਵੇਂ ਇੱਦਾਂ ਮੱਥਾ ਟੇਕ ਦਿੰਦੇ ਆ ਜਾਂ ਫਿਰ ਹੋਰ ਵੀ, ਉਹ ਤਾਂ ਪਹਿਲਾਂ ਹੋ ਹੀ ਰਿਹਾ ਸੀਗਾ। ਪਰ ਉਸ ਤੋਂ ਜਦੋਂ ਮੈਂ ਮੈਡੀਟੇਸ਼ਨ 'ਚ ਬੈਠਾ, ਉਹ ਫਿਰ ਇੱਦਾਂ ਲੱਗ ਰਿਹਾ ਕਿ ਸ਼ਿਵ ਜੀ ਦੇ ਨਾਲ ਹੀ ਮੈਂ ਮੈਡੀਟੇਸ਼ਨ ਕਰਦਾ ਪਿਆ ਵਾਂ। ਇਹ ਚੀਜ਼ ਮੈਨੂੰ ਹਾਂਜੀ।
ਵਾਓ! ਵੰਡਰਫੁਲ। ਤੇ ਤੁਸੀਂ, ਮੰਨਤ, ਆਪਣੇ ਬਾਰੇ ਕੁਝ ਸਾਂਝਾ ਕਰੋ ਕਿ ਧਿਆਨ ਦੇ ਰਾਹੀਂ ਤੁਹਾਡੇ ਜੀਵਨ 'ਚ ਕੀ ਬਦਲਾਵ ਆਏ ਨੇ?
ਹਾਂਜੀ, ਪਹਿਲਾਂ ਮੈਂ ਥੋੜ੍ਹਾ ਲਾਈਫ ਸਟਾਈਲ ਦੱਸੂੰਗਾ ਅੱਜ ਕੱਲ੍ਹ ਕਿਵੇਂ ਆ ਤੇ ਉਹ ਕਿਵੇਂ ਚੱਲਦਾ ਪਿਆ ਵਾ। ਸੋ ਅੱਜ ਕੱਲ੍ਹ ਆਪਾਂ ਆਪਣੀ, life is all about energy. ਆਪਣੀ ਜਿਹੜਾ ਜੀਵਨ ਆ ਉਹ ਐਨਰਜੀ ਆ। ਆਪਾਂ ਅੱਜ ਕੱਲ੍ਹ ਐਨਰਜੀ ਦੂਸਰੇ ਲੋਕਾਂ ਨੂੰ ਦੇ ਰਹੇ ਹਾਂ, ਇਸ ਕਰਕੇ ਆਪਾਂ ਆਪਣੀ ਜ਼ਿੰਦਗੀ ਤੋਂ ਹਤਾਸ਼ ਹਾਂ। ਇਹ ਮੈਂ ਕਹਿ ਸਕਦਾ, ਆਪਾਂ ਹੁਣ ਜਿਵੇਂ ਫੋਨ ਚਲਾਉਂਦੇ ਹਾਂ, ਆਪਾਂ ਦੂਸਰੇ ਨੂੰ ਦੇਖ ਰਹੇ ਹਾਂ ਵੀ ਉਹ ਕੀ ਕਰ ਰਿਹਾ ਵਾ, ਉਹ ਇੱਦਾਂ ਕਰ ਰਿਹਾ, ਉਹ ਕੋਲ ਗੱਡੀ ਆ, ਮਤਲਬ ਕੰਪੈਰੀਜ਼ਨ ਚੱਲਦਾ ਪਿਆ। ਤੇ ਧਿਆਨ ਦੇ ਨਾਲ ਜਦੋਂ ਬੰਦਾ ਆਪਣੇ ਆਪ ਤੇ ਫੋਕਸ ਕਰਦਾ ਵਾ, ਜਦ ਤੱਕ ਆਪਾਂ ਅੰਦਰ ਨਹੀਂ ਜਾਵਾਂਗੇ ਉਦੋਂ ਤੱਕ ਫਿਰ ਆਪਾਂ ਨੂੰ ਮਤਲਬ ਬਾਹਰਲਾ ਜੀਵਨ ਵੀ ਵਧੀਆ ਨਹੀਂ ਲੱਗਣਾ। ਇਸ ਕਰਕੇ ਜਦੋਂ ਆਪਾਂ ਅੰਦਰ ਚਲੇ ਗਏ, ਫਿਰ ਬਾਹਰਲਾ ਵੀ ਸਭ ਕੁਝ ਵਧੀਆ ਹੋਊਗਾ। ਆਪਣੀ ਜਿਹੜੀ ਮਤਲਬ ਦਸ਼ਾ ਵਾ ਆਪਣੀ, ਉਹ ਵੀ ਇੱਕਦਮ ਹੋ ਜੂਗੀ ਵਧੀਆ। ਤੇ ਬਸ ਇਹੀ ਆ ਕਿ ਅੱਜ ਕੱਲ੍ਹ ਲੋਕ ਜਿਹੜੇ ਆ ਉਹ ਦੂਸਰਿਆਂ 'ਤੇ ਜ਼ਿਆਦਾ ਫੋਕਸ ਕਰਦੇ ਪਏ ਨੇ, ਆਪਣੇ ਆਪਣੇ ਆਪ ਨੂੰ ਨਹੀਂ ਦੇਖਦੇ ਪਏ ਕਿ ਅਸੀਂ ਕੀ ਆ।
ਤੇ ਤੁਸੀਂ ਆਪਣੇ ਜਿਹੜੇ ਯੁਵਾ ਫਰੈਂਡਸ ਨੇ, ਤੁਹਾਡੀ ਉਮਰ ਦੇ ਜਿਹੜੀ ਯੰਗ ਜਨਰੇਸ਼ਨ ਨੇ, ਸਪੈਸ਼ਲੀ ਪੰਜਾਬ ਦੀ, ਤੇ ਉਹ ਵੀ ਜਿਹੜੀ ਓਵਰਸੀਜ਼ ਹੈ, ਜਿਹੜੀ ਪੰਜਾਬ ਤੋਂ ਅੱਜ ਬਾਹਰ ਜਾ ਰਹੀ ਹੈ, ਕੈਨੇਡਾ ਨੂੰ, ਅਮਰੀਕਾ ਨੂੰ, ਯੂਕੇ ਨੂੰ, ਯੂਰਪ ਨੂੰ, ਆਹ ਦੇਸ਼ਾਂ ਵਿੱਚ ਜੋ ਜਾ ਰਹੇ ਨੇ, ਉਹਨਾਂ ਲਈ ਤੁਸੀਂ ਕੀ ਮੈਸੇਜ ਦੋਗੇ, ਉਹ ਧਿਆਨ ਕਰਨ ਤੇ ਉਹਨਾਂ ਲਈ ਧਿਆਨ ਕਿਵੇਂ ਬੈਨੀਫੀਸ਼ੀਅਲ ਹੈ?
ਹੁਣ ਮੈਂ ਇਹ ਆਪਣੀ ਸਟੋਰੀ ਇੱਕ ਸ਼ੇਅਰ ਕਰਦਾ। ਸੋ ਮੇਰੀ ਪਲੱਸ 2 ਹੋਈ, ਮੇਰੇ ਸਾਰੇ ਰਿਸ਼ਤੇਦਾਰ, ਮਾਮੇ, ਜਿੰਨੇ ਵੀ ਸਾਰੇ ਉੱਧਰ ਹੀ ਨੇ, ਤੇ ਮੰਮਾ ਨੇ ਕਹਿਤਾ, ਮੰਮਾ ਪਾਪਾ ਨੇ ਕਹਿਤਾ, ਜਾ ਤੂੰ ਵੀ ਬਾਹਰ ਜਾ, ਕੈਨੇਡਾ ਜਾ ਆਪਣਾ ਵਧੀਆ। ਤੇ ਉੱਥੋਂ ਫਿਰ ਮੈਂ ਆਈਲੈਟਸ ਕਰਨ ਲੱਗ ਗਿਆ। ਆਈਲੈਟਸ ਦਾ ਇੰਸਟੀਚਿਊਟ ਮੇਰਾ ਮਹੀਨਾ ਹੋਇਆ, ਮੈਂ ਇੱਕ ਦਿਨ ਬੈਠਾ ਉੱਥੇ ਇੰਸਟੀਚਿਊਟ 'ਚ ਤੇ ਮੈਨੂੰ ਇੱਕੋਦਮ ਖਿਆਲ ਆਇਆ, ਮੈਂ ਉੱਥੋਂ ਉੱਠ ਗਿਆ। ਮਤਲਬ ਕਲਾਸ ਚੱਲਦੀ ਪਈ ਸੀ, ਮੈਂ ਉੱਠ ਗਿਆ ਉੱਥੋਂ। ਮੈਂ ਮੈਡਮ ਨੂੰ ਕਿਹਾ, ਬਹਾਨਾ ਲਾਤਾ, ਮੇਰਾ ਸਿਰ ਦੁਖਦਾ ਪਿਆ, ਮੈਂ ਘਰੇ ਚਲੇ ਗਿਆ। ਉਦੋਂ ਮੈਨੂੰ ਇੱਕ ਮੈਸੇਜ, ਉਹ ਮੈਸੇਜ ਹੀ ਸੀਗਾ ਕਿ ਤੂੰ ਬਾਹਰ ਨਹੀਂ ਜਾਣਾ। ਮੇਰੇ ਕੋਲ ਸਭ ਕੁਝ ਸੀਗਾ, ਘਰਦਿਆਂ ਨੇ ਕਿਹਾ ਸੀ, ਹੁਣ ਅੱਜ ਕੱਲ੍ਹ ਸਾਰੇ ਬਾਹਰ ਜਾਣ ਨੂੰ ਵਧੀਆ ਹੀ ਮੰਨਦੇ ਪਏ ਆ, ਪਰ ਮੇਰੇ ਲਈ ਉਹ ਚੀਜ਼ ਮੈਨੂੰ ਇੰਨੀ ਵਧੀਆ ਨਹੀਂ ਲੱਗੀ। ਇਸ ਕਰਕੇ ਫਿਰ ਮੈਂ ਉੱਥੋਂ ਵਾਲਾ ਸਾਰਾ ਜਿਹੜਾ ਮੇਰਾ ਪਲਾਨ ਸੀਗਾ ਉਹ ਡਰੋਪ ਕਰਤਾ। ਸਾਰੇ ਹੈਰਾਨ ਹੋ ਗਏ, ਤੂੰ ਇੱਦਾਂ ਕਿਵੇਂ, ਤੂੰ ਇੱਥੇ ਹੀ ਕਰੇਂਗਾ, ਇੱਥੇ ਤਾਂ ਕੁਛ ਹੈ ਹੀ ਨਹੀਂਗਾ। ਤੇ ਫਿਰ ਉੱਥੋਂ ਦੀ ਮੈਨੂੰ ਧਿਆਨ ਨੇ ਸੰਭਾਲਿਆ ਕਿ ਬਾਹਰ ਜਾਣ ਨਾਲ ਕੀ ਸੀਗਾ, ਭਾਵੇਂ ਬਾਹਰ ਚੱਲ ਜਾਓ ਭਾਵੇਂ ਇੱਥੇ ਰਹੋ, ਮੇਨ ਧਿਆਨ ਆ, ਧਿਆਨ ਕਰੋ ਤੁਸੀਂ ਬਸ। ਇਸ ਕਰਕੇ ਜਿਹੜੇ ਆਪਣੇ ਬਾਹਰ ਰਹਿੰਦੇ ਨੇ, ਮੈਂ ਉਹਨਾਂ ਨੂੰ ਵੀ ਇਹੀ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਕਿ ਆਪਣੇ ਬਿਜ਼ੀ ਸਕੇਡਿਊਲ 'ਚੋਂ ਥੋੜ੍ਹਾ ਟਾਈਮ ਕੱਢੋ ਤੇ ਭਾਵੇਂ 5 ਮਿੰਟ ਭਾਵੇਂ 10 ਮਿੰਟ ਧਿਆਨ ਜ਼ਰੂਰ ਕਰੋ।
ਜਿਵੇਂ ਬਾਹਰ ਦੇ ਯੰਗ ਜਨਰੇਸ਼ਨ ਹੈ, ਚਾਹੇ ਉਹ ਇੰਡੀਆ ਹੈ, ਚਾਹੇ ਉਹ ਪੰਜਾਬੀ ਨੇ ਜਿਹੜੇ ਬਾਹਰ ਜਾ ਰਹੇ ਨੇ, ਚਾਹੇ ਉਹ ਭਾਰਤ ਵਾਸੀ ਪੰਜਾਬੀ ਨੇ, ਸਾਨੂੰ ਮਾਨਸਿਕ ਸ਼ਾਂਤੀ ਤਾਂ ਧਿਆਨ ਦਿੰਦਾ ਹੈ, ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਆਪਾਂ ਧਿਆਨ ਦੇ ਰਾਹੀਂ ਆਪਣੇ ਆਊਟਰ ਮਟੀਰੀਅਲਿਜ਼ਮ ਲਾਈਫ ਨੂੰ ਵੀ ਸਟੇਬਲ ਕਰ ਸਕਦੇ ਹਾਂ, ਸਕਸੈਸਫੁਲ ਬਣਾ ਸਕਦੇ ਹਾਂ?
ਹਾਂਜੀ, ਧਿਆਨ ਆਪਾਂ ਨੂੰ ਮਟੀਰੀਅਲਿਸਟਿਕ, ਜੇ ਆਪਾਂ ਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਫੋਰ ਐਗਜ਼ਾਮਪਲ ਮੈਂ ਚਾਹੁੰਦਾ ਕਿ ਮੈਨੂੰ ਗੱਡੀ ਚਾਹੀਦੀ ਹੈ, ਆਡੀ ਚਾਹੀਦੀ ਆ, ਤੇ ਉਹ ਚੀਜ਼ ਆਪਾਂ ਧਿਆਨ ਪੇਸ਼ੈਂਸ ਦਿੰਦਾ ਹੈ, ਕੌਨਫੀਡੈਂਸ ਦਿੰਦਾ ਹੈ, ਉਹ ਫੋਕਸ ਦਿੰਦਾ ਹੈ। ਮਤਲਬ ਆਪਾਂ ਉਸ ਚੀਜ਼ ਨੂੰ ਬਹੁਤ ਈਜ਼ੀਲੀ ਆਪਣਾ ਮਾਈਂਡ ਨੇ ਆਪਣੇ ਆਪ ਪਲਾਨ ਬਣਾ ਦੇਣਾ, ਆਪਣਾ ਇੱਕ ਆਪਣੇ ਫ੍ਰੀਕੁਐਂਸੀ, ਜਿਹਨੂੰ ਆਪਾਂ ਫ੍ਰੀਕੁਐਂਸੀ ਕਹਿੰਦੇ ਆ, ਅਟਰੈਕਟ ਕਰਦੇ ਆ ਚੀਜ਼ ਨੂੰ। ਉਹ ਅਟਰੈਕਟ ਜਿਹੜੀ ਫ੍ਰੀਕੁਐਂਸੀ ਉਹ ਹੋਰ ਸਟਰੋਂਗ ਹੁੰਦੀ ਹੈ ਤੇ ਆਪਾਂ ਜਿਹੜਾ ਗੋਲ ਆਪਣਾ, ਆਪਾਂ ਉਹਨੂੰ ਹੋਰ ਮਟੀਰੀਅਲਿਸਟਿਕ ਥਿੰਗਸ ਜਿਹੜੀਆਂ ਵੀ ਨੇ, ਆਪਾਂ ਉਹਨਾਂ ਨੂੰ ਹੋਰ ਈਜ਼ੀਲੀ, ਮਤਲਬ ਆਪਾਂ ਆਪ ਵੀ ਮਿਹਨਤ ਕਰਦੇ ਹਾਂ ਤੇ ਯੂਨੀਵਰਸ ਵੀ ਮਿਹਨਤ ਕਰਦਾ ਵਾ, ਤੇ ਫਿਰ ਉਹ ਇਕੱਠੇ ਚੀਜ਼ਾਂ ਮਰਜ ਹੁੰਦੀਆਂ ਜਲਦੀ।
ਤੇ ਮਤਲਬ ਉਹ ਨੈਗੇਟਿਵ ਥਿੰਕਿੰਗ ਚੋਂ ਕੱਢ ਕੇ ਸਾਨੂੰ ਜ਼ਿਆਦਾ ਸਟਰਗਲ ਨਹੀਂ ਕਰਨੀ ਪੈਂਦੀ।
ਹਾਂਜੀ।
ਕਿਉਂਕਿ ਆਪਾਂ ਇੱਕ ਆਪਣੀ ਸਕਾਰਾਤਮਕ ਸੋਚ ਬਣਾ ਲੈਂਦੇ ਹਾਂ, ਜਿਹਦੇ ਨਾਲ ਈਜ਼ੀਲੀ ਵਿਦ the flow ਸਾਨੂੰ ਸਭ ਮਿਲਦਾ ਜਾਂਦਾ ਹੈ।
ਬਿਲਕੁਲ।
ਤੇ ਇਸੇ ਦੇ ਨਾਲ ਆਪਾਂ ਤੁਹਾਨੂੰ ਪੁੱਛਾਂਗੇ ਮੰਨਤ ਕਿ ਤੁਸੀਂ ਜੀਵਨ ਦੇ ਵਿੱਚ ਧਿਆਨ ਦੇ ਨਾਲ ਅਧਿਆਤਮ ਦਾ ਰੀਡਿੰਗਸ, ਨੌਲੇਜ ਕੀ ਗੇਨ ਕਰਦੇ ਹੋ ਸਪਿਰਚੁਅਲ ਵਿਜ਼ਡਮ?
ਹਾਂਜੀ, ਇਹ ਧਿਆਨ ਤਾਂ ਸੁਪਰੀਮ ਹੈਗੇ, ਪਰ ਉਸ ਤੋਂ ਬਾਅਦ ਜਿਹੜੀ ਚੀਜ਼ ਆਉਂਦੀ ਉਹੀ ਆ ਕਿ ਤੁਸੀਂ ਨੌਲੇਜ ਕਿਹੜੀ ਲੈ ਰਹੇ ਹੋ। ਇਸ ਕਰਕੇ ਨੌਲੇਜ ਦੇ ਵਿੱਚ ਆਪਾਂ ਨੂੰ ਬੁੱਕਸ ਪੜ੍ਹਨੀਆਂ ਬਹੁਤ ਜ਼ਰੂਰੀ ਆ, ਵਧੀਆ ਬੰਦਿਆਂ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਆ, ਉਹਨਾਂ ਦੀ ਟੀਚਿੰਗਸ ਕੀ ਆ, ਉਹ ਚੀਜ਼ ਕਰਨੀ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇਸ ਕਰਕੇ ਆਪਾਂ ਨੂੰ ਆਪਣੀ ਦਿਨਚਰਿਆ ਦੇ ਵਿੱਚ ਥੋੜ੍ਹਾ ਟਾਈਮ ਕੱਢ ਕੇ ਨੌਲੇਜ ਵੀ ਲੈਣੀ ਚਾਹੀਦੀ ਹੈ, ਥਰੂ ਬੁੱਕਸ, ਥਰੂ ਵੀਡੀਓਜ਼, ਜਿਹੜਾ ਵੀ ਤੁਹਾਨੂੰ ਵਧੀਆ ਮਾਧਿਅਮ ਲੱਗੇ ਉਹਦੇ ਵਿੱਚੋਂ।
ਤੇ ਆਪਾਂ ਆਪਣੇ ਫੋਨ ਦੀ ਯੂਜ਼ੇਜ ਨੂੰ ਕਿਵੇਂ ਘੱਟ ਕਰ ਸਕਦੇ ਹਾਂ ਕਿ ਆਪਾਂ ਡਿਸਟਰੈਕਟ ਨਾ ਹੋਈਏ ਬਾਕੀ ਚੀਜ਼ਾਂ 'ਚ?
ਹਾਂਜੀ, ਮੈਡੀਟੇਸ਼ਨ ਕਰਨ ਤੋਂ ਪਹਿਲਾਂ ਮੈਂ ਸੌਣ ਤੋਂ ਪਹਿਲਾਂ 2 ਘੰਟੇ ਫੋਨ ਚਲਾਉਂਦਾ ਸੀਗਾ। 10 ਵਜੇ ਸੋ ਗਿਆ, 10 ਵਜੇ ਪੈ ਗਿਆ, 12 ਵਜੇ ਜਾ ਕੇ ਸੌਣਾ, ਜਦੋਂ ਫੋਨ ਦੀ ਬੈਟਰੀ ਡੈੱਡ ਹੋਣੀ ਆ ਉਦੋਂ ਸੌਣਾ। ਉਹ ਅਡਿਕਟ ਹੋ ਜਾਂਦਾ ਬੰਦਾ ਫੋਨ ਤੋਂ। ਪਰ ਧਿਆਨ ਕਰਨ ਤੋਂ ਬਾਅਦ, ਧਿਆਨ ਕੀਤਾ, ਇੰਨੀ ਗਹਿਰੀ ਨੀਂਦ ਆਉਂਦੀ ਆ। ਜਿਵੇਂ ਕਿ ਅੱਜ ਕੱਲ੍ਹ ਇਸ਼ੂਜ਼ ਆ ਨੀਂਦ ਦਾ, ਨੀਂਦ ਨਹੀਂ ਆਉਂਦੀ ਕਈਆਂ ਨੂੰ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਧਿਆਨ ਕਰੋ, ਤੁਹਾਨੂੰ ਇੰਨੀ ਗਹਿਰੀ ਨੀਂਦ ਆਊਗੀ, ਤੁਸੀਂ ਸਵੇਰੇ ਸਿੱਧਾ ਸਵੇਰੇ ਉੱਠੋਗੇ। ਤੁਹਾਨੂੰ ਉਸ ਤੋਂ ਪਹਿਲਾਂ ਤੁਸੀਂ ਮਤਲਬ ਇੱਦਾਂ ਲੱਗਣਾ ਤੁਸੀਂ ਤਾਂ ਹੈ ਹੀ ਨਹੀਂ ਗੇ। ਇਸ ਕਰਕੇ ਸੌਣ ਤੋਂ ਪਹਿਲਾਂ ਮੈਡੀਟੇਸ਼ਨ ਜੇ ਆਪਾਂ ਕਰਦੇ ਹਾਂ ਤਾਂ ਫਿਰ ਫੋਨ ਜਿਹੜਾ ਵਾ ਉਹ ਆਪਣਾ ਮਤਲਬ ਆਪਾਂ ਉਹਨੂੰ ਘੱਟ ਟਾਈਮ ਦਿੰਦੇ ਹਾਂ।
ਹੈਬਿਟਸ ਨੂੰ ਚੇਂਜ ਕਰਨਾ।
ਹਾਂਜੀ, ਬਿਲਕੁਲ।
ਤੇ ਹੈਬਿਟਸ ਦੇ ਨਾਲ ਕੀ ਸਾਨੂੰ ਕੋਈ ਆਪਣੇ ਈਟਿੰਗ ਸਟਾਈਲ ਨੂੰ ਵੀ ਅਪਣਾਉਣਾ ਹੈ, ਕੁਝ ਐਸਾ ਖਾਣਾ ਜਾਂ ਨਹੀਂ ਖਾਣਾ ਜੋ ਆਪਾਂ ਨੂੰ ਅਪਣਾਉਣਾ ਹੈ ਧਿਆਨ ਕਰਦੇ ਹੋਏ?
ਹਾਂਜੀ, ਜਿਹੜੇ first of all non veg, ਆਪਾਂ ਨੂੰ ਨੋਨ ਵੈਜ ਨਹੀਂ ਖਾਣਾ ਚਾਹੀਦਾ, ਕਿਉਂਕਿ ਜਿਹੜੇ ਪ੍ਰਾਣੀਆਂ ਨੂੰ ਜਿਹੜਾ ਆਪਾਂ ਮਾਰਦੇ ਪਏ, ਉਹਨਾਂ 'ਚ ਆਪਾਂ ਮਾਰਦੇ ਪਏ, ਉਹਨਾਂ 'ਚ ਨੈਗੇਟਿਵ ਐਨਰਜੀ ਆ। ਉਹ ਨੈਗੇਟਿਵ ਐਨਰਜੀ ਆਪਾਂ ਆਪਣੇ ਫਿਰ ਅੰਦਰ ਉਹਨਾਂ ਨੂੰ ਜਦੋਂ ਖਾ ਰਹੇ ਹਾਂ, ਫਿਰ ਉਹ ਆਪਣੇ ਅੰਦਰ ਆ ਰਹੀਆਂ ਨੇ। ਇਸ ਕਰਕੇ ਉਹ ਚੀਜ਼ ਤਾਂ ਬਿਲਕੁਲ ਅਵੋਇਡ। ਅਤੇ ਹੋਰ ਆਪਾਂ ਕਹਿ ਸਕਦੇ ਹਾਂ ਗਾਰਲਿਕ, ਜਿਹੜੇ ਤਾਮਸਿਕ ਫੂਡਸ ਨੇ ਆਪਾਂ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ। ਗਾਰਲਿਕ ਹੋ ਗਿਆ, ਪਿਆਜ਼ ਜਿਹੜਾ ਸਪੈਸ਼ਲੀ ਕੱਚਾ ਪਿਆਜ਼ ਤੁਸੀਂ ਤੜਕੇ ਦੇ ਵਿੱਚ ਉਹਨੂੰ ਇੱਦਾਂ ਲੈ ਸਕਦੇ ਹੋ, ਪਰ ਕੱਚਾ ਪਿਆਜ਼ ਆਪਾਂ ਨਹੀਂ ਖਾਣਾ।
ਠੀਕ ਹੈ।
ਹਾਂਜੀ,
ਤੇ ਇਸੇ ਦੇ ਨਾਲ ਆਪਾਂ ਬਹੁਤ ਬਹੁਤ ਤੁਹਾਡਾ thanks ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਜੁੜੇ।
thank you.
ਤੁਹਾਡਾ ਆਖਰੀ ਮੈਸੇਜ ਸਾਡੇ ਸਾਰੇ ਵਿਊਅਰਸ ਲਈ, ਹਰ ਏਜ ਗਰੁੱਪ ਦੇ ਲੋਕ ਤੁਹਾਨੂੰ ਇਸ ਵੇਲੇ ਸੁਣ ਰਹੇ ਨੇ, ਤੇ ਤੁਹਾਡਾ ਮੈਸੇਜ ਪਲੀਜ਼ ਤੁਸੀਂ ਸਾਂਝਾ ਕਰੋ।
ਮੇਰਾ ਮੈਸੇਜ ਇਹ ਰਹੇਗਾ ਕਿ ਆਪਣੇ ਸਾਰਿਆਂ ਦੀ ਆਪਣੀ ਇੱਕ ਹਾਇਰ ਸੈਲਫ ਆ, ਉਹ ਆਪਣੇ ਅੰਦਰ ਹੀ ਆ, ਬਸ ਆਪਾਂ ਉਹਨੂੰ ਅਚੀਵ ਕਰਨਾ ਹੈ ਜਿਹੜੀ ਆਪਣੀ ਹਾਇਰ ਸੈਲਫ ਆ। ਇਸ ਕਰਕੇ ਮੈਂ ਇਹੀ ਕਹਿ ਰਿਹਾ ਕਿ ਧਿਆਨ ਕਰੋ, ਧਿਆਨ ਨਾਲ ਆਪਾਂ ਆਪਣੀ ਹਾਇਰ ਸੈਲਫ ਨੂੰ ਅਚੀਵ ਕਰ ਸਕਦੇ ਹਾਂ। ਬਾਕੀ ਆਨਸਰ ਤੁਹਾਨੂੰ ਉਹਨੇ ਦੇ ਹੀ ਦੇਣੇ ਆ, ਬਾਕੀ ਸਾਰੇ ਧਿਆਨ ਨੇ।
Wow, wonderful. Thank you Mannat, ਸਾਨੂੰ ਜੁਆਇਨ ਕਰਨ ਲਈ।
Thank you.
Thank you.